ਹਾਂ ਵੀ ਮੁੰਡਿਓ, ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਆਪਾਂ ਰਾਤ ਛੱਡ ਗਏ ਸੀ ਟਰੈਕਟਰ ਉਰੇ, ਤੇ ਹੁਣ ਆਇਆ ਆਪਣੇ ਨਾਲ ਬਾਈ ਦਵਿੰਦਰ। ਗੱਡੀ ਦੀ ਕਰਤਾ ਸਟਾਰਟ, ਤੇ ਆਪਣੇ ਵਾਲੀ Mustang ਲੱਦੀ ਖੜੀ ਆ, ਸੋਨੀ ਆਇਆ ਤਾਂ। ਉਹ ਟਰਾਲੀ ਉਰੀ ਕੱਢ ਕੇ ਹੁਣ ਆਹ ਟਰਾਲੀ ਆਪਾਂ ਐਵੇਂ ਲੈ ਕੇ ਜਾਵਾਂਗੇ। ਦੇਖਦੇ ਹਾਂ ਹੁਣ ਕੰਮ ਕੁਮ ਕਰਾਉਣਾ। ਬਲੌਗ ਆ ਜਿਹੜਾ ਪੂਰਾ ਦੇਖਿਓ। ਹਜੇ ਕਨਫਰਮ ਨਹੀਂ ਹੈਗਾ ਵੀ ਇੱਕ ਪਿਸਟਨ ਸੀਜ਼ ਆ ਜਾਂ ਦੋ ਆ, ਖੁੱਲ ਕੇ ਹੀ ਪਤਾ ਲੱਗਣਾ। ਭਾਈ ਨੇ ਕਰ ਲਿਆ ਮਿਸਤਰੀ ਨੂੰ ਫੋਨ। ਬਾਈ ਹੈਂ? ਇਹਦਾ ਵੀ ਹੋਇਆ ਹੋਇਆ। ਹਾਂ, ਥੋੜੀ ਜਿਹੀ ਆਵਾਜ਼ ਬਦਲੀ ਹੋਈ ਹੈ ਇਹਦੀ ਵੀ, ਮਤਲਬ ਰਾਤ ਹੀ ਦੱਸਤਾ ਇਹਨਾਂ ਨੂੰ ਮੈਂ। ਸਾਰੇ ਨੁਕਸਾਨ ਦੇ ਨੁਕਸਾਨ ਹੋ ਰਿਹਾ। ਜਦੋਂ ਦੋ ਟਰਾਲੀਆਂ ਪਾ ਕੇ ਤੁਰੇ, ਉਹ ਟਰਾਲੀ ਨਿਕਲ ਕੇ ਸਾਈਡ ਨੂੰ ਭੱਜ ਲਈ। ਕੁਦਰਤੀ ਕੋਈ ਮੋਟਰਸਾਈਕਲ ਵਗੈਰਾ ਹੈ ਨਹੀਂ ਸੀ ਬਰਾਬਰ, ਨਹੀਂ ਕਰਤਾ ਦਾ ਕੰਮ। ਹੁਣ ਠਾੜੇ ਜਿਹੇ ਹੁੰਦੇ ਹਨਾ ਤਾਂ ਨਹੀਂ। ਤੇ ਹੁਣ ਇਹਦੀ ਵੀ ਰਾਤ ਮੈਂ ਇਹਨਾਂ ਨੂੰ ਕਹੀ ਜਾਂਦਾ ਸੀ ਆਵਾਜ਼ ਜੀ ਬਦਲ ਗਈ, ਥੋੜਾ ਬਹੁਤਾ ਕੰਮ ਇਹਦਾ ਵੀ ਹੋ ਗਿਆ। ਐਂ ਕਿਸਮਤ ਜਿਹਨੂੰ ਕਹਿੰਦੇ ਹੁੰਦੇ ਨੇ ਮਾੜੀ। ਅਨੰਦਪੁਰ ਸਾਹਿਬ ਗਏ ਸੀ ਮੱਥਾ ਟੇਕਣ, ਮੱਥਾ ਟੇਕਣ ਨੂੰ ਜੀ ਨਹੀਂ ਕਰਿਆ, ਦੂਜੇ ਮੁੰਡੇ ਨੂੰ ਪੈਸੇ ਫੜਾ ਕੇ ਮੱਥਾ ਟੇਕਿਆ, ਆਪ ਤੋਂ ਜਾਇਆ ਹੀ ਨਹੀਂ ਗਿਆ ਕਦੇ। ਫਿਰ ਦੇਖਾਂਗੇ ਬਾਈ, ਆਪਣੇ ਸੰਦ ਸੁੰਦ ਹੁਣ ਕਰਾ ਲਈਏ ਠੀਕ। ਤੇ ਬਾਈ ਨੇ ਕਰ ਲਿਆ ਤਾਂ ਮਿਸਤਰੀ ਨੂੰ ਫੋਨ, ਮਿਸਤਰੀ ਕਹਿੰਦਾ ਉਰੀ ਆਉਣਾ। ਉਰੀ ਕਰੂਗਾ ਬਾਈ ਆਪਣੇ ਕੋਲੇ ਆ ਕੇ? ਘਰੇ ਕਰੂਗਾ ਬਾਈ। ਤੇ ਹੁਣ ਉੱਥੇ ਲੈ ਕੇ ਚੱਲੇ ਆ ਟਰੈਕਟਰਾਂ ਨੂੰ। ਤਾਰ ਕੇ ਆਪਾਂ ਬੱਗਲ ਚਲਾ ਲਈਏ ਬਾਈ ਦੇ ਵਾੜੇ 'ਚ। ਚੱਲ ਚੱਲ ਚੱਲ, ਐਂ ਲੈ ਕੇ ਆਇਆ ਸੀ ਸਾਰੇ ਰਾਹ। ਚੱਲ ਤਾਂ ਹੌਲੀ ਹੌਲੀ ਚੱਲ। ਓ ਚੱਲ ਚੱਲ ਚੱਲ। ਚੱਲ, ਐਂ ਲੈ ਕੇ ਆਇਆ ਸਾਰੇ ਰਾਹ ਸੀ। ਕਦੇ ਤਾਰ ਫਸ ਗਈ, ਕਦੇ ਡਾਣਾ ਫਸ ਗਿਆ। ਹੈਂ? ਹਾਂ, ਅਸੀਂ ਸਾਰੇ ਰਾਹ ਹੀ ਲੈ ਕੇ ਆਏ, ਕਦੇ ਕਿਸੇ ਦੀ ਤਾਰ ਫਸ ਜਾਂਦੀ, ਕਦੇ ਕਿਵੇਂ। ਚੱਲ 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 ਚੱਲ। ਅਸੀਂ ਤਾਂ ਮਸਾਂ ਲੈ ਕੇ ਆਏ ਆ ਘਰ ਨੂੰ ਵੀ, ਦਰਖਤਾਂ 'ਚ ਫਸਦਾ, ਕਿਉਂਕਿ ਹਾਈਟ ਬਹੁਤ ਹੋ ਰਹੀ ਆ। ਪਹਿਲਾਂ ਹੀ ਹਾਈਟ ਬਹੁਤ ਆ ਟਰੈਕਟਰ ਦੀ, ਹੁਣ ਤਾਂ ਫਿਰ ਵੀ ਟਰਾਲੀ 'ਚ ਚੜ ਰਿਹਾ ਹੈਗਾ। ਲੈ ਵੀ ਮੁੰਡਿਓ, ਬਾਈ ਦੇ ਪਿੰਡ ਆ ਗਏ ਸੀਗੇ। ਹੁਣ ਟਰੈਕਟਰ ਲਾ ਲਈਏ ਇੱਥੇ, ਇੱਥੇ ਲਾਤਾ ਸੀਗਾ, ਇੱਥੇ ਜਮਾਂ ਸਹੀ ਉਤਰਨਾ। ਕਾਲਜੀ ਦੇ ਆਏ ਸੀਗੇ, ਡਾਲਾ ਡੂਲਾ ਖੋਲੀਏ, ਤਰਪਾਲਾਂ ਤਰਪੂਲਾਂ ਚੱਕੀਏ।
ਹਾਂ ਵੀ ਮੰਨੇ, ਕਿਸ ਤਰ੍ਹਾਂ ਫਿਰ? ਵਲੌਗ 'ਚ ਤੈਨੂੰ ਵੀ ਲੈ ਲੈਣਾ ਆਉਂਦੀ ਨਾਲ ਹੀ।
ਹਾਂ।
ਏ, ਹੋ ਗਿਆ ਸਟਾਰਟ।
ਹੋ ਗਿਆ ਸਟਾਰਟ।
ਹਾਂ, ਹਾਂ। ਮਨ ਐਂ ਲੱਗਦਾ ਮੈਂ ਬ੍ਰੇਕ ਨਹੀਂ ਲੱਗ ਰਹੀ, ਖੇਤਾਂ ਵਿੱਚ ਜਾਊਂਗਾ।
ਮਾਰਦਾ ਡੀਜ਼ਲ ਇਕੱਲੇ ਹੀ। ਦੇਖੀ, ਉਧਰ ਦੇਖੀ।
ਧੂੰਆਂ ਕੱਢ ਰਿਹਾ ਪੂਰਾ।
ਫੁੱਲ ਹਜੇ ਤਾਂ ਉਹ ਬਲੋ ਵਾਲਾ ਪੈਪ ਉਹ ਨਹੀਂ ਹੋਇਆ, ਗਰਮ ਨਹੀਂ ਹੋਇਆ। ਫੁੱਲ ਵਾਢੇ ਵੱਢੂਗਾ। ਅਗਲੇ ਨਰੇ ਹੀ ਉਹ ਧੂੰਆਂ ਮਾਰ ਰਿਹਾ ਤਾ। ਮਾਂ ਅਗਲੇ ਪਿਛਲੇ ਵੀ ਪਰੇਸ਼ਾਨ ਹੋ ਰਹੇ ਸੀ, ਮੱਛਰ ਭਜਾਉਣ ਵਾਲੀ ਮਸ਼ੀਨ ਬਣਾ ਰੱਖੀ ਸੀ।
ਆ ਉੱਥੇ ਲੈ ਜੀ ਮੰਨੇ।
ਹੈਂ?
ਟੋਚਨ ਲੈ ਜੀ, ਹਾਂ, ਉੱਥੇ ਲੈ ਜੀ।
ਹਾਂ ਵੀ ਸੱਜਣੋ, ਟਰੈਕਟਰ ਆਪਾਂ ਖੜਾਏ ਸੀ ਬਾਈ ਦੇ ਬਾੜੇ 'ਚ ਤੇ ਅੱਜ ਮੇਲਾ ਵੀ ਲਾਉਣਾ ਸੀ। ਪਹਿਲਾਂ ਐਂ ਸਲਾਹ ਸੀ ਜੇ ਆਪਣਾ ਟਰੈਕਟਰ ਠੀਕ ਹੁੰਦਾ ਸੀ ਅੱਜ ਆ ਜਾਣਾ ਸੀ, ਸਿੱਧਾ ਮੇਲੇ 'ਚ ਜਾਣਾ ਸੀ ਆਪਾਂ ਆਨੰਦਪੁਰ ਤੋਂ ਆ ਕੇ। ਤੇ ਹੁਣ ਆਪਣਾ ਟਰੈਕਟਰ ਖਰਾਬ ਹੋ ਗਿਆ, ਉਹ ਅਸੀਂ ਉੱਥੇ ਖੜਾਇਆ ਏ ਤੇ ਮਿਸਤਰੀ ਆਊਗਾ ਕੱਲ੍ਹ ਨੂੰ, ਕੱਲ੍ਹ ਨੂੰ ਖੋਲਾਂਗੇ ਘਰੇ। ਤੇ ਮੇਰੇ ਨਾਲ ਜੀ ਸਮਰ, ਕਿਵੇਂ ਸਮਰ?
ਬਈ ਵਧੀਆ।
Mustang ਖਰਾਬ ਹੋ ਗਈ ਆਪਣੀ, ਹੈ? ਚੱਲ ਕੋਈ ਨਹੀਂ, ਹੋ ਜੂ ਸੈੱਟ। ਤੇ ਹੁਣ ਅਸੀਂ ਮੇਲੇ ਚੱਲੇ ਸੀ, ਬਾਈ ਜੌਂਡੀਅਰ ਲੈ ਕੇ ਚੱਲਿਆ ਟਰਾਲੀ ਖਿੱਚ ਮੁਕਾਬਲੇ 'ਚ। ਬੱਤੀਆਂ ਹੋ ਰਹੀਆਂ ਰੈੱਡ, ਮੈਂ ਤੇ ਸਮਰ ਚੱਲੇ ਸੀ, ਬਾਕੀ ਆਉਣਗੇ ਬਾਅਦ 'ਚ ਸਾਰੇ। ਬਾਈ ਚੱਲ ਗਿਆ ਇਦੂੰ ਪਹਿਲਾਂ, ਰੈੱਡ ਹੋ ਰਹੀ ਹੈ ਬੱਤੀ। ਮਿਲਦੇ ਆਂ ਬਾਈ ਮੇਲੇ ਚੱਲ ਕੇ, ਤੇ ਅਗਲਾ ਵਲੌਗ ਆਪਣਾ Mustang ਨੂੰ ਠੀਕ ਕਰਾਉਣ ਦਾ ਹੀ ਆਊਗਾ, ਠੀਕ ਆ। ਅੱਜ ਵਾਲਾ ਵਲੌਗ ਪਾਉਂਦੇ ਆਪਾਂ। ਜੌਂਡੀਅਰ ਵੀ ਐਂ ਰੀਝਾਂ ਨਾਲ ਤਿਆਰ ਕਰਿਆ, ਜਿਹੜੀ ਆਪਾਂ ਟਰਬੋ ਖਨੌਰੀ ਤੋਂ ਲਈ ਸੀ, ਇੰਟਰਕੂਲਰ ਲਿਆ ਸੀ, ਉਹ ਸਾਰਾ ਕੁਝ ਆਪਾਂ ਜੌਂਡੀਅਰ ਨੂੰ ਫਿੱਟ ਕੀਤਾ ਗਾ। ਤੇ ਹੁਣ ਆਪਾਂ ਚੱਲੇ, ਦੇਖਦੇ ਹਾਂ ਉਹਦੀ ਕੀ ਰਿਸਪੌਂਸ ਆ, ਚਲਾ ਕੇ ਦੇਖਦੇ ਹਾਂ। ਕੁਝ ਨਹੀਂ ਚੈੱਕ ਚੁੱਕ ਨਹੀਂ ਕੀਤਾ, ਤਿਆਰ ਕੀਤਾ, ਸਿੱਧਾ ਮੇਲੇ ਚੱਲੇ ਆ।
ਲੈ ਵੀ ਮਿੱਤਰੋ, ਪਹੁੰਚ ਗਏ ਮੇਲੇ 'ਚ। ਸਮਰ ਵੀ ਪਹਿਲੀ ਵਾਰ ਆ ਰਿਹਾ ਮੇਲਾ ਦੇਖਣਾ ਨਾ ਸਮਰ। Trolley kich mukabla 'ਚ ਪਹਿਲੀ ਵਾਰ ਆ ਰਿਹਾ। ਕਹਾ ਮੈਂ ਵੀ ਜਾਣਾ ਨਾਲ। ਟਰੈਕਟਰ ਪਹੁੰਚ ਚੁੱਕਿਆ ਆਪਣਾ ਵੀ ਟਰੈਕਟਰ ਵੀ ਹੋ ਖੜੇ ਆ ਸਾਰੇ। ਉਹ ਆ ਗਿਆ ਬਾਈ ਦਵਿੰਦਰ। ਕਹਾ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਉਹ ਉੱਥੇ ਜਾਣਾ ਲਾ ਲਿਆ ਅੱਗੇ ਵੀ। ਵੀ ਮਿੱਤਰੋ, ਆ ਖੜਿਆ ਆਪਣਾ ਝੋਟਾ ਤਿਆਰ ਕਰਿਆ ਤੇ ਆ ਗਏ ਬਾਈ ਹੋਰੀ। ਹਾਂ, ਕਿਹੜਾ ਏ? ਜੌਂਡੀਅਰ ਵਾਲਾ। ਇਹ ਤਾਂ ਜੌਂਡੀਅਰ ਵਾਲਾ। ਸਨੀ, ਕਿਆ ਹਾਲ ਆ ਬਾਈ? ਹੋ ਠੀਕ ਆ?
ਵਧੀਆ ਵਧੀਆ, ਠੀਕ ਹੈ ਵੀਰੇ।
ਸਨੀ ਹੋਰੀ ਪਹੁੰਚ ਗਏ। ਬਾਕੀ ਹੈ
ਇਹ ਵੀਰ ਦਾ ਸਵਰਾਜ ਵਾਲਾ ਅੱਛੇ ਅੱਛੇ ਟਰੈਕਟਰ ਫੈਨ ਸਵਰਾਜ ਦੇ ਰੱਖਿਆ ਜੌਂਡੀਅਰ ਸਵਰਾਜ।
ਇਹ ਨਹੀਂ ਵੀ ਹੈ। ਪਿਛਲੇ ਬਲੌਗ ਅੱਜ ਸਵਰਾਜ ਤੇ ਆ ਗਿਆ ਇਹ। ਪਿਛਲੇ ਬਲੌਗ ਚ ਜੌਂਡੀਅਰ ਜੌਂਡੀਅਰ ਕਰੀ ਜਾਂਦਾ ਤਾਂ ਨਾ
ਉਹ ਜਿੱਦ ਮੈਂ ਹੋ ਜਾਇਆ ਕਰਾਂ ਕਈ ਵਾਰੀ।
ਮੈਂ ਰੱਖੇ ਹੋਏ ਸਾਰੇ ਉਹ ਸੋਨਾਲੀਕਾ ਵੀ।
ਨਾ, ਫਿਰ ਉਹ ਬਲੌਗ ਜੋੜ ਕੇ ਪਾਵਾਂਗੇ ਆਪਾਂ ਪਿਛਲਾ ਟਰਾਲੀ ਵਾਲਾ। ਹਾਂ, ਉਹਦੇ ਹੈ।
ਉਹ ਵੀਰ ਵਾਲਾ ਟਰੈਕਟਰ ਆ ਗਿਆ ਉਧਰ, ਵੀਰ ਵਾਲਾ ਟਰੈਕਟਰ ਤਾਂ ਆ ਗਿਆ ਉਧਰ।
ਹਾਂ, ਠੀਕ ਆ।
ਟਾਈਆਂ ਪਾਉਣ ਲੱਗੇ ਨੇ ਪ੍ਰਬੰਧਕ ਵੀਰ 5 ਮਿੰਟਾਂ ਨੂੰ। ਕਿਸੇ ਟਰੈਕਟਰ ਵਾਲੇ ਵੀਰ ਨੇ ਆਪਣਾ ਨਾਮ ਦਰਜ ਕਰਾ।
ਲੈ ਵੀ ਮਿੱਤਰੋ, ਟਾਈਆਂ ਪੈ ਗਈਆਂ।
ਹੈਗੀ ਆ ਬਾਈ।
ਆਪਣਾ ਕਿੰਨਾ ਨੰਬਰ ਬਾਈ?
13ਵਾਂ ਬਾਈ, 13ਵਾਂ।
13ਵਾਂ ਨੰਬਰ ਤੇ ਆਪਣਾ ਜੌਂਡੀਅਰ ਚੱਲੂਗਾ। ਤੇ ਉਧਰ ਪੂਲੀ ਵਾਲੇ ਦਾ ਕਿੰਨਾ?
ਇੱਧਰ ਬਾਈ ਆਪਣਾ ਉਹ ਚੌਥਾ, ਤੀਜਾ।
ਪੰਜਵਾਂ ਛੇਵਾਂ,
ਤੀਜਾ ਇਹਦਾ ਬਾਜ ਦਾ, ਚੌਥਾ ਉਹਦਾ, ਆਪਣਾ 13 ਇਹਦਾ, ਪੰਜਵਾਂ, ਚੌਥਾ ਉਹਦਾ।
ਨਾ, ਚੌਥਾ ਉਹਦਾ, ਪੰਜਵਾਂ ਏ। ਹਾਂ,
ਠੀਕ ਆ, 13 ਨੰਬਰ ਆ ਗਿਆ ਆਪਣਾ।
ਨਾ ਨਾ, ਚੌਥਾ ਉਹਦਾ, ਪੰਜਵਾਂ। ਇਹਦੇ ਸਲੈਂਸਰ ਦਾ ਮੂੰਹ ਇੱਧਰ ਨੂੰ ਹੈ ਨਾ।
ਪੰਜਵਾਂ ਛੇਵਾਂ,
ਹਾਂ ਹਾਂ, ਤਾਂ ਗਾ ਹੈ ਆਪਣੇ ਵਾਲੇ ਦਾ ਤਾਂ ਨੂੰ ਆ। ਤਾਂ ਹੀ ਆ ਬਾਬੇ ਨਾਨਕ ਵਾਲੀ 13 13 ਹੋਈ ਆ।
ਸੋਨਾਲੀਕਾ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਤੇ 25 11 ਖੇਤ ਕੇ ਬਾਪੂ ਸੋਨਾਲੀਕਾ ਲੈਣਾ ਏ। ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ। ਬਾਪੂ ਕਹਿੰਦਾ ਰੀਸਾਂ ਕਰਦੀਆਂ ਛੱਡ ਦੇ ਬੱਬਰਾ, ਹਾਲਾਤ ਹੋਏ ਨੇ ਕਾਬੂ, ਔਖਾ ਹੈ ਹੌਲਾ ਨਹੀਂ ਹੋਣਾ ਚਿੱਤ ਆਏ ਨਾ ਤੋੜਿਆ ਕਰਦੇ। ਔਰ ਇਧਰਲੇ ਪਾਸੇ ਆਹ ਕਹਿੰਦੇ ਥੱਲੋਂ ਵਗਦੇ ਵਾਲਾ 5-7 ਮਿੰਟ ਦਾ ਗੇਟ ਇਧਰੋਂ ਇੱਧਰ ਕਰਨ ਦੇ ਲਈ।
ਲੈ ਵੀ ਮਿੱਤਰੋ, ਬਾਜ ਟਰੈਕਟਰ ਚੱਲਣ ਲੱਗਿਆ।
ਉਹ ਅਗਲਾ ਟਰੈਕਟਰ ਵੀ ਇਹਨਾਂ ਦਾ, ਉਹ ਵੀ ਪਿੰਡਾ ਗੱਗਾ ਨਾਮ ਆ, ਬੱਬਰ ਗੇਜਾ ਲਿਖਾਇਆ ਹੋਇਆ ਕਲੱਚ ਦੇ ਉੱਤੇ ਟਾਈਮਿੰਗ ਪੱਕਾ ਅੱਗੇ ਤੋਂ। ਲਓ ਸਾਹਮਣੇ ਕਹਿੰਦੇ ਬਲੈਕ ਮਾਬਾ ਗਰੁੱਪ ਦਾ ਕਹਿੰਦੇ ਬਾਜ 60 ਇਸ ਵੇਲੇ ਗਰਾਊਂਡ ਦੇ ਵਿੱਚ ਮੇਰੇ ਵੀਰੋ ਕਹਿੰਦੇ ਪ੍ਰਦਰਸ਼ਨ ਕਰ ਰਿਹਾ। ਇਹ ਤੋਂ ਬਾਅਦ ਵਾਲਾ ਜਿਹੜਾ ਮੈਚ ਆ ਪੁਆਧ ਗਰੁੱਪ ਵਾਲਿਆਂ ਦਾ, ਉਹ ਟਰੈਕਟਰ ਵੀ ਗਰਾਊਂਡ ਦੇ ਵਿੱਚ ਆ, ਆਪਾਂ ਜਲਦੀ ਨਾਲ ਲੈ ਆਵਾਂਗੇ। ਪਰ ਗਰਾਊਂਡ ਦੇ ਆ ਗੇਜੇ ਬਾਬੇ ਦਾ ਪੋਤਾ, ਇਹ ਮੁੰਡੇ ਨੂੰ ਕਹਿੰਦੇ ਟਰੈਕਟਰਾਂ ਦਾ, ਉਹ ਟਰੈਕਟਰਾਂ ਦੀਆਂ ਖੇਡਾਂ ਦਾ ਸ਼ੌਕ ਆ। ਪਰ ਗੇਜਾ ਬਾਬਾ ਕਹਿੰਦੇ ਬੈਲ ਗੱਡੀਆਂ ਦੇ ਖੇਤਰ ਦੇ ਵਿੱਚ ਉਹ ਵੱਡੀਆਂ ਮੱਲਾਂ ਮਾਰ ਗਿਆ। ਅਲੀਪੁਰੀਏ ਗੇਜੇ ਬਾਬੇ ਦਾ ਨਾਂ ਅੱਜ ਵੀ ਗੂੰਜਦਾ ਮੇਰੇ ਵੀਰੋ। ਉਹਦਾ ਪੋਤਾ ਇਸ ਵੇਲੇ ਆ ਕਹਿੰਦੇ ਗੱਗਾ ਟਰੈਕਟਰ ਲੈ ਕੇ ਗਰਾਊਂਡ ਦੇ ਵਿੱਚ ਉਹ ਕਹਿੰਦੇ ਪ੍ਰਦਰਸ਼ਨ ਕਰ ਰਿਹਾ। ਪਹਿਲਾ ਗੇੜਾ ਉਹ ਕਹਿੰਦੇ ਸਮਾਪਤੀ ਦੇ ਵੱਲ ਆ, ਦੂਜਾ ਗੇੜਾ ਸ਼ੁਰੂ ਹੋਣ ਦੀ ਕਗਾਰ ਤੇ ਆ, ਉਹ ਖਿੱਚੋ ਹੀ ਗੱਭਰੂਆ,
ਆਓ ਖਿੱਚਣਾ ਪੈਣਾ, ਖਿੱਚਣਾ ਪੈਣਾ। ਆਓ ਬੱਬਰ ਗੇਜਿਆ, ਖਿੱਚਣਾ ਪੈਣਾ ਸਾਹਮਣੇ। ਆਓ ਵੇਖੋ ਲਾ ਗਿਆ ਜੋਰ, ਬਣਾਤਾ ਮੋਰ। ਆਓ ਵੇਖੋ ਸਾਹਮਣੇ ਮੇਰੇ ਵੀਰੋ ਲੱਗਿਆ।
ਲੈ ਵੀ ਮਿੱਤਰੋ, ਇਹਦੇ ਵਾਲੇ ਵੇਟ ਖੋਲ ਕੇ ਆਹ ਸੋਨਾਲੀਕਾ ਦੇ ਲਾਏ ਨੇ। ਅਗਲਾ ਨੰਬਰ ਵੀ ਇਸੇ ਦਾ ਦਿਆ, 13ਵਾਂ ਨੰਬਰ ਆਪਣੇ ਜੌਂਡੀਅਰ ਦਾ ਗੇਜਾ ਬੱਬਰ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ, ਇਹ ਢੇਲਪੁਰੀਆ ਫੁੱਲਪ੍ਰੀਤ ਪੁੱਜਿਆ ਹੋਇਆ ਮੇਰੇ ਵੀਰੋ। ਫੁੱਲਪ੍ਰੀਤ ਦੇ ਕਿਆ ਕਹਿਣੇ ਨੇ, ਹਰ ਗਰਾਊਂਡ ਦੇ ਵਿੱਚ ਕੁਆਦ ਟੋਚਨ ਗਰੁੱਪ ਵਾਲਿਆਂ ਦਾ ਸੋਨਾਲੀਕਾ ਚੱਲ ਰਿਹਾ ਮੇਰੇ ਵੀਰੋ, ਸੋਨਾਲੀਕਾ ਟਰੈਕਟਰ ਚੱਲ ਰਿਹਾ। ਆਓ ਬੱਲੇ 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 ਹੁੰਦੀ ਹੋਈ। ਆਓ
ਆ ਗਿਆ ਆਪਣਾ ਜੌਂਡੀਅਰ, ਨਵਾਂ ਤਿਆਰ ਕੀਤਾ ਹੋਇਆ। ਆਪਣਾ ਮੈਚ ਆ ਹੁਣ। ਆਪਣੇ ਤੋਂ ਪਹਿਲਾਂ ਸ਼ਾਇਦ ਉਹ ਬਾਈ ਲਾਰਸ ਵੀ ਚੱਲੂਗਾ, ਉਹਦੀ ਵੀ ਵੀਡੀਓ ਦਿਖਾਉਣੇ ਆ ਤੁਹਾਨੂੰ ਫਿਰ। ਲੈ ਵੀ ਮੁੰਡਿਓ, ਬਾਈ ਲਾਰਸ ਚੱਲਣਾ।
ਉਹ ਬਾਈ ਮਿਲ ਬੰਦਿਆਂ ਨੂੰ ਆ ਬਾਈ ਮਿਲਣ ਆਏ ਨੇ।
ਅੱਛਾ, ਹੋਰ ਠੀਕ ਆ ਭਰਾ?
ਜੈਲਦਾਰ ਤੇ ਨਾਲ ਗਗਨ ਸੈਦਪੁਰ, ਇਹਨਾਂ ਵੀਰਾਂ ਦਾ ਬਹੁਤ
ਬਾਈ ਲਾਰਸ ਚੱਲਣਾ ਹੁਣ। ਲੈ ਵੀ ਮਿੱਤਰੋ, ਚੱਲਿਆ ਬਾਈ ਲਾਰਸ।
ਉਹ ਗੱਲ ਆ ਵਾਲੀ
ਦੇਖਦੇ ਆ ਫਿਰ ਕਿਆ ਬਣਦਾ ਟਰਾਲੀ ਖਿੱਚ ਮੁਕਾਬਲੇ 'ਚ। ਬਾਈ ਗਾਂ ਮੈਂ ਸ਼ੌਂਕਾ ਕਿਹੜਾ ਦੇਣਾ, ਐਂਟਰੀ ਕਰਾਈ ਹੋਈ ਆ ਵੈਸੇ ਤਾਂ।
ਉਹ ਜਦੋਂ ਗੋਦੀ 'ਚ ਬਿਠਾ ਕੇ ਮੈਨੂੰ ਟਰੈਕਟਰ ਸਿਖਾਇਆ ਤੇ ਦਰਖਤ ਜਿਹੜਾ 3000 ਲੱਗ ਗਿਆ ਮੇਰੇ ਵੀਰੋ। ਆਹ ਸਾਹਮਣੇ ਵਾਲੇ ਹੋ ਗਈ ਮੇਰੇ ਮਿੱਤਰੋ, ਅਗਲੇ ਮੈਚ ਵਾਲਾ ਟਰੈਕਟਰ ਉਹ ਵੀ ਜਲਦੀ ਆਵੇ। ਆਹ ਦੇਖੋ ਸਾਹਮਣੇ, ਦੇਖੋ ਟਰੈਕਟਰ ਦੇ ਇੰਜਨ ਦੇ ਵਿੱਚ ਜਿਵੇਂ ਦੀਵਾ ਬਲਦਾ ਹੁੰਦਾ ਜੱਗੀ ਸਰਪੰਚ ਦੇ ਪੀਰਿਆ, ਉਹ ਜਿਵੇਂ ਟਰੈਕਟਰ ਦੇ ਕਹਿੰਦੇ ਇੰਜਨ ਦੇ ਵਿੱਚ ਉਹ ਦੀਵਾ ਬਲਦਾ ਹੁੰਦਾ, ਉਹ ਦੀਵਾ ਬਲਦਾ। ਖਿੱਚ ਲੈ ਗੱਭਰੂਆ, ਇਹ ਇੱਥੇ ਤੇ ਦੀਵਾ ਨਹੀਂ ਲਾਉਣਾ, ਆਪਾਂ ਦੀਵਾ ਇੱਥੇ ਬਲਣ ਲਾਉਣਾ, ਆਪਾਂ ਦੀਵਾ ਇੱਥੇ ਬਲਣ ਲਾਉਣਾ। ਟਾਈਮ ਤੇਰੇ ਕੋਲੇ ਲੈ ਅੱਜ ਟਰਾਲੀ ਨੂੰ ਲੈ ਕੇ ਆਇਆ ਜਾਂਦਾ। ਲੈ ਆਓ ਗੱਭਰੂਆ, ਹਲੇ ਵੀ ਟਾਈਮ ਆ, ਪਰ ਕਹਿੰਦੇ ਨਹੀਂ ਉਹ ਰੀਸਾਂ ਕੰਡੀਸ਼ਨ ਡਾਊਨ ਹੁੰਦੀ ਜਾਂਦੀ ਆ, ਆਹ ਡਾਊਨ ਹੁੰਦੀ ਜਾਂਦੀ ਆ ਮੇਰੇ ਵੀਰੋ।
ਇੱਥੇ ਆ ਕੇ ਗੱਲ ਹੋਰ ਤੋਂ ਹੋਰ ਬਣ ਗਈ ਹੈ, ਆਹ ਗੱਲ ਹੋਰ ਤੋਂ ਹੋਰ ਬਣ ਗਈ ਹੈ। ਅਗਲਾ ਟਰੈਕਟਰ ਵੀਰਾ ਜੀ, ਉਹ ਵੀ ਆਪਾਂ ਮੈਦਾਨ ਦੇ ਵਿੱਚ ਲੈ ਆਈਏ ਜਲਦੀ ਦੇ ਨਾਲ। ਅਗਲਾ ਟਰੈਕਟਰ ਜਲਦੀ ਲੈ ਆਈਏ। ਇੱਧਰ ਵੀਰ ਪੁੱਜਿਆ ਜੀ, ਇੱਕ ਇਹਦੇ ਭਰਾ ਨੇ ਆਪਰੇਸ਼ਨ ਕਰਵਾਉਣਾ ਜੀ, ਸਾਰੀ ਸੰਗਤ ਨੂੰ।
ਹੈਂ,
ਪਰ ਇੱਧਰ ਚਾਚੇ ਹੋਣੀ ਪੁੱਜੇ ਹੋਏ ਨੇ ਲੇਡੀ ਪਿੰਡ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ।
ਠੀਕ ਆ।
ਲੱਗੇ ਢੇਰੀ ਗਰਾਊਂਡ ਦਾ ਕਾਕੇ ਨੂੰ ਮਿਲਣਾ ਆ, ਬੱਲੇ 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 ਹੋਈ ਜੋ ਗਰਾਊਂਡ ਦੇ ਵਿੱਚ ਕਮਾਲ ਹੋਈ ਪਈ ਆ ਬੱਲੇ ਬੱਲੇ। ਆਹ ਦੇਖੋ ਮੇਰੇ ਵੀਰੋ, ਹੁਣ ਕਹਿੰਦੇ ਲੱਗਦਾ ਹੋਇਆ ਜ਼ੋਰ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਪਿੰਡਾ ਮਕਰ ਪਿੰਡ ਤੋਂ, ਪਿੰਡਾ ਮਕਰ ਵਾਲਾ ਸਾਡਾ ਯਾਰ ਬੇਲੀ ਆ, ਵਿਸ਼ੇਸ਼ ਤੌਰ ਤੇ ਪੁੱਜਿਆ ਵੀਰ ਦਾ ਧੰਨਵਾਦ ਹੈਗਾ ਜੀ, ਹੈਗਾ ਬੜੇ ਬੜੇ। ਬਹੁਤਾ ਕੌੜਾ ਕੰਮ ਕਰਦਾ ਵੀ ਉਹ ਚਤਾਮਲੇ ਵਾਲਿਆ, ਇਹ ਤਾਂ ਟਰੈਕਟਰ ਦੇ ਕਹਿੰਦੇ ਜਮੀ ਨੇੜੇ ਆ ਕੇ, ਨੇੜੇ ਆ ਕੇ ਕੰਮ ਔਖਾ ਹੋ ਗਿਆ। ਤੇ ਜੱਗੇ, ਜੱਗੇ ਮੁੰਡੇ ਨੂੰ ਕਿਹਾ ਮੈਨੂੰ ਵੀ ਇੱਕ ਚਾਹ ਦੀ ਪਿਆਲੀ ਭੇਜੀ।
ਲੈ ਵੀ ਮਿੱਤਰੋ, ਆਪਣੇ ਜੌਂਡੀਅਰ ਦੀ ਆ ਗਈ ਵਾਰੀ।
ਉਹ ਤੋਂ ਅਗਲਾ ਟਰੈਕਟਰ ਜੀ, ਅਗਲਾ ਟਰੈਕਟਰ ਵੀਰਾ ਜੀ ਜਲਦੀ ਦੇ ਨਾਲ ਆਪਾਂ ਮੈਦਾਨ ਦੇ ਵਿੱਚ ਲੈ ਆਈਏ। ਬਾਬਾ ਜੀ।
ਓਏ, ਉਰੇ ਆ। ਉਹ ਬਲੌਗ ਦਾ ਸਪੀਡ ਮਾਰ ਦੇ। ਹੋਰ ਉਧਰੋਂ ਇੱਕ ਪਾਸੋਂ ਹੋਰ ਕਰਨੇ ਪੈਂਦੇ ਨੇ।
ਓ, ਇੱਧਰ ਆ।
ਇਹਦਾ ਤਸੱਲੀ ਪੈਂਦਾ, ਇਹਦਾ ਤਸੱਲੀ ਪੈਂਦਾ ਮੇਰੇ ਵੀਰੋ। ਪਰ ਗੱਲਾਂ ਵੱਖਰੀਆਂ ਹੋਣਗੀਆਂ, ਗੱਲਾਂ ਵੱਖਰੀਆਂ ਹੋਣਗੀਆਂ ਮੇਰੇ ਵੀਰੋ। ਬੱਚਿਓ।
ਓ ਬੱਲੇ ਬੱਲੇ।
ਗੱਲਾਂ ਕਹਿੰਦੇ ਵੱਖਰੀਆਂ ਹੋਣਗੀਆਂ। ਹੁਣ ਬਣਾਊ ਬੱਬੂ ਕਾਰਡ, ਹੁਣ ਬਣਾਊ ਆਹ ਬੱਬੂ ਕਾਰਡ ਮੇਰੇ ਵੀਰੋ। ਬੱਬੂ ਕਾਰਡ ਬਣਾਉਂਦਾ ਓਏ, ਸਟਿਲ ਕੈਮਰੇ ਵਾਲਾ ਟਰਾਲੀ ਦੇ ਕੋਲੇ ਆ ਜੇ, ਕਿਉਂਕਿ ਕਾਰ ਗੌੜਾ ਵਾਲੀ ਸਾਰੀ ਟੀਮ ਇਕੱਠੀ ਹੋ ਗਈ ਆ। ਨਾਲ ਕਹਿੰਦੇ ਉਹਦੀ ਫੋਟੋ ਖਿੱਚਣੀ ਆ ਸਪੈਸ਼ਲ ਤੌਰ ਤੇ। ਆਹ ਜਾਂਦਾ ਦੌਰਾ, ਇਹ ਉਹ ਜਾਂਦਾ ਦੌਰਾ, ਇਹਨੂੰ 5505 ਉਹ ਸੌਂਗੇ ਕਹਿੰਦੇ ਨੇ। ਅਗਲੇ ਨੂੰ ਬੇਟੀ ਵੀ ਨੇੜੇ ਆ ਗਿਆ, ਅਗਲੇ ਨੂੰ ਬੇਟੀ ਵੀ ਨੇੜੇ ਆ ਗਿਆ। ਆਹ ਦੇਖੋ ਵੀਰਾਂ ਕਹਿੰਦੇ ਗੱਲਾਂ ਹੋਈਆਂ ਭਰਦਾ ਵਾ। ਆਹ ਦੇਖੋ ਸਾਹਮਣੇ ਸਾਡੇ ਵੀਰ ਆ, ਵਾਲੇ ਵੀਰ ਆਏ ਹੋਏ ਆ, ਧੰਨਵਾਦ ਕਰਦੇ ਆ ਸਾਡੇ ਭਰਾਵਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਆਹ ਦੇਖੋ ਹੁਣ ਦੇਖੋ ਕੀ ਬਣਦਾ। 25 ਮਾਰ ਤੇ ਗੱਲਾਂ ਵੱਖਰੀਆਂ ਹੋਣਗੀਆਂ। ਕਿਹੜੇ ਟਰੈਕਟਰ ਵਾਲੇ ਨੇ ਕਹਿੰਦੇ ਏਸੀ ਦੀ ਠੰਡੀ ਹਵਾ
ਉਹ ਗੈਲ ਪਾਈਪ ਉਤਰ ਗਿਆ, ਪਾਈਪ।
ਆਹੀ ਨਿਸ਼ਾਨੀਆਂ ਹੁੰਦੀਆਂ ਨੇ, ਟਰੈਕਟਰ ਨੂੰ ਕਿਸੇ ਨਾ ਕਿਸੇ ਨੇ ਉਹ ਨੇੜੇ ਲੈ ਕੇ ਆਉਣਾ ਹੁੰਦਾ। ਉਹ ਥੱਲੇ ਦੇ ਕੱਢਣ ਲੱਗ ਗਿਆ, ਉਹ ਥੱਲੇ ਦੇ ਕੱਢਣ ਲੱਗ ਗਿਆ। ਲਾਲਾ ਨੇੜੇ, ਹਲੇ ਤਾਂ ਕਹਾਣੀ ਹੋਰ ਬਣਦੀ ਆ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ, ਓਏ ਕੁਝ ਵੀ ਹੋ ਸਕਦਾ। ਅਜੇ ਤਾਂ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਲਓ ਵੇਖੋ ਆਪੋ
ਲੈ ਵੀ ਗੇੜਾ ਲਾਤਾ, ਟਰਬੋ ਵਾਲਾ ਪਾਈਪ ਆ ਜਿਹੜਾ ਖੁੱਲ ਗਿਆ ਦਾ।
ਇਹ ਕਹਿੰਦੇ ਮੁੰਡਾ ਪੁੱਜ ਗਿਆ।
ਇੱਕ ਵਾਰੀ ਤਾੜੀ ਮਾਰ ਦਿਓ ਮੁੰਡੇ ਦੇ ਨਾਂ ਤੇ। ਦੇਖੋ ਟਰੈਕਟਰ ਦੇ ਉੱਪਰ ਤੇ ਲੋਕ ਆਇਆ ਹੋਇਆ
ਪਾਣੀ ਪਾ, ਪਾਣੀ, ਪਾਣੀ ਪਾ, ਪਾਈਪ ਉਤਰ ਗਿਆ। ਟਰਬੋ ਵਾਲਾ ਜਿਹੜਾ ਪਾਈਪ ਉਤਰ ਗਿਆ ਦਾ। ਬਹੁਤ ਸੋਹਣਾ ਚੱਲ ਰਿਹਾ ਦਾ ਟਰੈਕਟਰ ਯਾਰ, ਟਰਬੋ ਵਾਲਾ ਪਾਈਪ ਉਤਰ ਗਿਆ, ਪੀ ਗੱਪੇ ਮਰ ਗਈ ਟਰੈਕਟਰ ਦੀ।
ਸਾਲੇ ਮੂੰਹ ਉਹ ਮੂੰਹ ਰੋਕ ਲਿਆ।
ਕੈਮਰਾ
ਜਦੋਂ ਮੈਂ ਕੈਮਰਾ ਚਲਾਇਆ ਮੂੰਹ ਰੋਕ ਲਿਆ। ਵਿਆਹ ਵਾਲਿਆਂ ਵਾਂਗੂ ਮੂਵੀ ਕਰਾ ਰਿਹਾ, ਮੂੰਹ ਰੋਕ ਲਿਆ ਨੇ।
ਚਾਹੀਦਾ ਹੀ ਆ।
ਹਾਂ ਤੇ ਐਂ ਗਾਇਆ ਕਰਾਂ, ਤੇਰੇ ਵਰਗਾ ਭੁੱਖਾ ਮਰ ਜਾ।
ਬਾਈ ਗੱਲ ਸੁਣ ਲੈ, ਵੀਡੀਓ ਬੰਦ ਕਰ ਲੈ, ਮੈਂ ਕੁੱਤੇ ਵਾਂਗ ਵੱਢਿਆ ਕਰਾਂ।
ਹਾਂ ਹੈਂ, ਉਧਰ ਲਾਟਾਂ ਪੈਂਦੀਆਂ।
ਨਿਕਲਦੀਆਂ ਨੇ ਲਾਟਾਂ।
ਐਵੇਂ ਮਿੱਤਰੋ ਮੇਲਾ ਤਾਂ ਚੱਲੀ ਜਾਂਦਾ ਸੀ, ਪਰਲੇ ਪਾਸੋਂ ਇਹ ਟਰੈਕ ਤਾਂ ਹੋ ਗਿਆ ਖਰਾਬ। ਤੇ ਇੱਧਰ ਟੋਚਨ ਗਰੁੱਪ ਵਾਲੇ ਆਹ ਲਵਲੀ ਹੋਰੀ ਪਹੁੰਚੇ ਹੋਏ ਨੇ। ਲਵਲੀ ਲਾਉਣਾ ਚਲਾਉਣਾ ਟਰੈਕਟਰ?
ਹਾਂ, ਵਧਾ ਦਿਆ ਤੇਲ।
ਨਾ ਨਾ, ਇਹ ਤਾਂ ਸ਼ੌਂਕ ਨੂੰ ਗੇੜੇ ਨੂੰ ਰੱਖ ਲਿਆ ਹੁਣ ਹਨਾ, Mustang ਵਾਂਗੂ ਨੂੰ।
ਨਾ ਨਾ, ਤੇਲ ਵਧਾ ਦਿਆ, ਚਾਰ ਜੁੜੀਆਂ ਚੈੱਕ
ਹਾਂ ਉਹ ਦੇ ਲਈ ਜਾਂਦੀਆਂ ਲਾਟਾਂ ਮਾਰਦੇ। ਚਾਰ ਚੂੜੀਆਂ ਲਾਉਣਾ ਗੇੜਾ ਉਹ ਰਹਿਣ ਦੇ, ਬਸ ਬਸ ਟੋਚਨ ਆਉਣਗੇ ਹੁਣ, ਚੱਲਣਗੇ ਟੋਚਨ, ਫਿਰ ਚਲਾਇਆ ਕਰਾਂਗੇ।
ਹਾਂ, ਚੈੱਕ ਕਰੂੰਗੇ,
ਠੀਕ ਆ ਨਹੀਂ ਟੋਚਨਾਂ ਤੇ ਚਲਾਇਆ ਕਰਾਂਗੇ ਆਪਾਂ, ਚੱਲਣਗੇ ਹੁਣ ਟੋਚਨ।
ਚੈੱਕ ਕਰੂੰਗੇ, ਕੋਈ ਨਹੀਂ, ਚੂੜੀਆਂ ਤਾਂ ਹੀ ਖੋਲੀਆਂ। ਹਾਂ, ਟੋਚਨ ਚਲਾਉਂਗੇ।
ਬਸ ਠੀਕ ਆ ਠੀਕ ਆ। ਉਹ ਕਰੋ ਚੈੱਕ।
ਪਾਣੀ ਜਾਣੇ में ਭਲਾਈ ਹੈ।
ਚਲਿਏ ਸੋਨੀ, ਸੋਨੀ ਚਲਿਏ, ਚਲੋ ਯਾਰ।
ਪਾਣੀ ਪਿਆ ਰਿਹਾ।
ਬਿੱਲਾ ਅਸਤਰ
ਬਿੱਲਾ।
ਬਿੱਲਾ ਕਿਵੇਂ ਆ?
ਵਧੀਆ ਵੀਰ।
ਬਚ ਗਿਆ ਨਹੀਂ ਸਾਲਿਆ, ਤੂੰ ਤਾਂ ਕਿ ਪੀਜੀਆਈ ਚ ਪਿਆ ਹੁੰਦਾ, ਨਹੀਂ ਤਾਂ ਕੀਰਤਪੁਰੇ ਛੱਡਿਆ ਦੀ
ਪੀਜੀਆਈ ਮੈਂ ਨਹੀਂ, ਗੰਗਾ ਉੱਥੀ ਫੁੱਲ ਪੈ ਜਾਣੇ ਨਾ।
ਐਵੇਂ ਸ਼ੁਕਰ ਨਹਿਰ ਨੂਰ ਮਨੀ ਗੇਰੀ ਟਰਾਲੀ।
ਚੱਲ ਇੱਕ ਇੱਕ ਦਾ
ਟਰਾਲੀ ਲੈ ਕੇ ਭੱਜ ਗਈ
ਨਹਿਰ ਮਨੀ ਗੇਰੀ
ਓਏ ਲਾ ਕੇ ਸਰਗੇ ਦਾ ਕੰਮ।
ਬਿੱਲੇ ਨੂੰ। ਹੋਰ ਕੀਰਤਪੁਰੇ ਛੱਡਿਆ ਦੀ ਤੈਨੂੰ, ਉੱਥੀ ਉੱਥੀ ਕਰਦਾ ਦੀ ਨਿਮੇੜਦਾ ਦੀ ਕੰਮ।
ਕੀਰਤਪੁਰ ਦਾ ਲਾ ਕੇ ਸਰਗੇ ਦਾ।
ਟਰਾੜ ਰੂੜ ਜੀ ਪਾਉਂਦੇ ਤੇਰੇ ਤਾਂ ਹੈ।
ਨਾ ਨਾ, ਇੱਕ ਹੋਰ ਹੈ, ਇਹਨੂੰ ਤਾਂ ਜੇ ਕਿਤੇ ਲੈ ਕੇ ਜਾਣਾ ਪਹਿਲੇ ਹੀ ਕਿ ਖੂਨ ਖਾਨੇ ਮੜਾ ਕੱਢ ਕੇ ਲੈ ਕੇ ਗਏ।
ਹਾਂ ਹੈਂ
ਹੋਰ ਕੁਛ ਨਾ ਕੁਛ ਆਹ ਧੂਪ ਦੇ ਦੀ ਪਹਿਲੇ ਹੀ,
ਹਾਂ ਠੀਕ ਆ, ਹੁਣ ਬਿੱਲੇ ਐਂ ਕਰਿਆ ਕਰਾਂਗੇ।
ਨਹੀਂ ਤੇਰੀ ਬਲੀ ਦੇ ਦੇਣੀ ਮੈਂ ਕਿਤੇ।
ਕਰਤੀ ਦੀ ਲੋਟਾ ਹੋ ਗਈ ਦੀ ਬਲੀ ਦਾ ਜੀ।
ਇਹਨੂੰ ਗੁਰਜੰਟ ਕਹਿੰਦੇ ਨੇ ਸੋਨਾਲੀਕਾ ਗੁਰਜੰਟ। ਉਹ ਪਹਿਲੇ ਦਿਨ ਦਾ ਮੇਲਾ ਤਾਜਾ ਚੜਦਾ ਤਾਜਾ ਚੜਦਾ।
ਉਹ ਕਰ ਗਿਆ ਕੰਮ, ਪੈਪ ਉਤਰ ਗਿਆ ਟਰਬੋ ਵਾਲਾ।
ਦੂਜੇ ਪਾਸੇ ਬਾਹਲਾ ਵਧੀਆ ਗੇੜਾ ਸੀ ਉਹ ਟਰੈਕਟਰ ਨੂੰ ਕੀ ਹੋ ਗਿਆ ਓਏ, ਹਲੋ ਨਾ ਵੇਖੀ ਓਏ ਜੱਗਿਆ ਇਹ ਤੂੰ ਅਗਲਾ।
ਆ ਬਾਦੂ ਆ, ਇੰਨੀਆਂ ਲਾਈਟਾਂ ਲਾਈਆਂ ਲੋੜ ਗਿਆ ਲਵਲੀ। ਸਾਡੇ ਵਾਲੇ ਟਰੈਕਟਰ ਤੇ ਲਾਈਟ ਨਹੀਂ ਹੈਗੀ, ਉਹ ਤੇ ਲਾਉਣੀਆਂ ਖੋਲ ਕੇ।
ਟਰੈਕਟਰ ਬੈਕ ਕਰਨੇ ਵਾਸਤੇ ਦੇ ਉਹ ਦੇ ਉਹ ਦੇ।
ਉਹ ਨਹੀਂ ਨਹੀਂ, ਉਹ ਬੈਕ ਮੈਂ ਕਰਾ ਦੂੰ ਤੇਰੇ ਨਾਲ, ਉਰੋਂ ਮੋੜ ਆ ਕੇ ਦੇ ਦਾਂਗੇ ਤੈਨੂੰ।
ਰਾਤ ਦਾ ਕੰਮ ਜ਼ਿਆਦਾ ਨਾ
ਅੱਗੇ ਬਹੁਤ ਲਾਈਆਂ, ਬਾਜਨ ਕਰ ਰੱਖਿਆ ਬੰਪਰ ਤੇ ਲੱਗੀ, ਇੰਨੀਆਂ ਲਾਈਟਾਂ ਲਾਈਆਂ, ਇੱਕ ਥੱਲੇ ਲੱਗੀ ਆ ਬਾਹਰ ਲਾਈਟ ਬਾਈ। ਇੰਨੀਆਂ ਲਾਈਟਾਂ ਕਿਆ ਕਰਨਾ, ਸਾਡੇ ਤੇ ਇੱਕ ਨਹੀਂ ਹੈਗੀ। ਖੋਲ ਲਾ ਖੋਲ ਲਾ ਖੋਲ ਲਾ, ਵਾਧੂ ਆ।
ਫਾਲਤੂ ਦਿਖ ਰਹੀ ਜਿਹੜੀ
ਓਏ ਆਹ ਤੇ ਫਾਲਤੂ ਆ, ਇਹਦਾ ਕਿਆ ਆ ਦੇਖ, ਕੋਈ ਲੋੜ ਨਹੀਂ ਹੈਗੀ ਲਵਲੀ।
ਡੰਡਾ ਪਾਈ ਫਿਰਦਾ ਤੂੰ ਦੱਸ, ਰਾਤ ਨੂੰ ਤਾਂ ਕਿਆ ਕਰਨ ਦਿੰਦਾ।
ਹਾਂ ਹਾਂ, ਬਹੁਤ ਆ ਬਹੁਤ ਆ, ਚਾਨਣਾ ਕੰਮ ਕੀ ਸਾਡੇ। ਆਉਂਦਾ ਹੋਲੈਂਡ ਮੁੱਕਦਾ ਜਾਂਦਾ ਮੁੱਕਦਾ।
ਕਿਹੜਾ ਕਿਹੜਾ ਫੁੱਲ ਕਿਹੜਾ। ਓਏ ਟਰਾਲੀ ਪਾਓ ਭੈਣ ਦੀ ਮਾਰ ਹੈਗਾ ਤੂੰ ਯਾਰ। ਮੈਂ ਕਿਹਾ ਜਿਹੜਾ ਲਾਉਂਗੇ
ਕਿਉਂ ਭਜਾਉਂਦਾ ਮੱਛਰ? ਐ ਚਲਾ ਟਰੈਕਟਰ। ਹਾਂ ਉਹ ਟਰੈਕਟਰ ਕਿੱਥੇ ਆ? ਟਰੈਕਟਰ ਕਿੱਥੇ ਆ? ਆਓ ਜਾਂਦਾ, ਉਹ ਜਾਂਦਾ।
ਇੱਕ ਗੱਲ ਤਾਂ ਹੈਗੀ ਆ ਬਾਈ, ਮੋਹਾਲੀ ਏਰੀਏ 'ਚ ਰਾਤ ਨੂੰ ਚੱਲਦਾ ਨਹੀਂ ਟਰੈਕ, ਪਾਣੀ ਉੱਪਰ ਆ ਤੁਹਾਡੇ। ਕਹਾ ਦਲ ਦਲ ਹੋ ਜਾ। ਆਹ ਦੇਖ, ਜੇਸੀਬੀ ਨਾਲ ਕੱਢਣੇ ਪੈ ਰਹੇ ਆ, ਟਰਾਲੀਆਂ ਦਬਣ ਲੱਗ ਗਈਆਂ।
ਬਾਈ ਜੀ ਬਹੁਤ ਬਹੁਤ ਧੰਨਵਾਦ ਸਾਡੇ ਯਾਰਾਂ
ਆਪਾਂ ਵੀ ਲਾਉਨੇ ਆ ਸ਼ੋਅ ਮੈਚ, ਦੁਬਾਰਾ ਚਲਾਉਂਦੇ ਆ।
ਚਲੂਗਾ ਬਾਈ, ਚਲੂਗਾ।
ਉਹ ਖੜਿਆ ਲੱਗ ਕੋਚ ਸਾਹਿਬ ਠੀਕ ਲੱਗ ਰਹੇ ਨੇ ਕਰਨਾ, ਆਪਾਂ ਸ਼ੋਅ ਮੈਚ ਲਾਵਾਂਗੇ ਹੁਣ।
ਕੰਮ ਦੇ ਵਿੱਚ ਕਹਿੰਦੇ ਮੋਢੇ।
ਲੈ ਵੀ ਮਿੱਤਰੋ, ਇਹਦਾ ਸ਼ੋਅ ਮੈਚ ਚੱਲ ਰਿਹਾ। ਵੈਸੇ ਤਾਂ ਪਹਿਲਾਂ ਇਹਦੀ ਰੇਸ ਰੂਜ ਹੀ ਟੁੱਟ ਗਈ ਸੀ, ਸ਼ੋਅ ਮੈਚ ਚੱਲ ਰਿਹਾ। ਕਮੇਟੀ ਕਹਿੰਦੀ ਜੇ 3 ਮਿੰਟਾਂ ਦੇ ਅੰਦਰ ਅੰਦਰ ਆਉਂਦਾ ਟਰੈਕਟਰ 5100 ਦੇਵਾਂਗੇ। ਆਹ ਉਰੇ ਆ ਖੁੰਝੇ ਦੀ ਜਿਹੜੇ 'ਚ ਮੈਂ ਖੜਿਆ, ਇੱਥੇ ਆ ਕੇ ਟਰੈਕਟਰ ਬਹਿਣ ਲੱਗ ਗਏ, ਟਰੈਕ ਜਾਣੀ ਕਿ ਖਰਾਬ ਹੋ ਗਿਆ। ਬਾਕੀ ਦੇਖਦੇ ਇਹਦਾ ਕੀ ਬਣਦਾ।
ਬਾਈ ਸਟਾਰਟ।
ਗਿਆ। ਲੈ ਵੀ ਯਾਰ, ਇਹਦਾ ਟਰੈਕਟਰ ਦੇ ਟਰਬੋ ਜੀ ਦਾ ਕੰਮ ਹੋ ਗਿਆ। ਉਧਰ ਰੁਕ ਜਾ। ਤੇ ਉਧਰ ਮਿੱਟੀ ਵੀ ਘਟਾ ਦੀ ਟਰਾਲੀ ਚੋਂ, ਕਿਉਂਕਿ ਮੈਚ ਖਤਮ ਹੋ ਗਿਆ ਲਾਸਟ ਮੈਚ ਦਾ। ਇਹਦਾ ਸ਼ੋਅ ਮੈਚ ਲਵਾਇਆ ਸੀ ਲਾਸਟ। ਤੇ ਅੱਜ ਦਾ ਮੇਲਾ ਸਮਾਪਤ ਆ। ਬਾਕੀ ਨੰਬਰ ਵਾਲੇ ਮੇਲੇ ਦਿਖਾਉਣੇ ਆ ਤੁਹਾਨੂੰ ਕਿਹੜੇ ਕਿਹੜੇ।
34 34।
ਲੈ ਵੀ ਮਿੱਤਰੋ, ਚੱਲੇ ਘਰ ਨੂੰ।
ਟਾਈਮ ਆ ਜੀ 48 54।
ਚਲੋ। ਚਲੋ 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 ਚਲੋ।
ਤਾੜੀਆਂ ਮਾਰੋ ਜੀ ਇੱਕ ਵਾਰੀ ਇਹਨਾਂ ਵੀਰਾਂ ਦੇ ਨਾਮ ਉੱਤੇ।
ਟਾਈਮ ਕਿੰਨਾ ਹੋ ਗਿਆ ਬਾਈ? ਕਿੰਨਾ ਹੋ ਰਿਹਾ?
11:30, 11:30।
11:30 ਦਾ ਟਾਈਮ ਹੋ ਗਿਆ ਮੇਲਾ ਲਾ ਕੇ। ਆ ਜਾ, ਰੋਟੀ ਖਾਵਾਂ।